ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੇਰਾ ਨਾਮ ਮਨਪ੍ਰੀਤ ਕੌਰ ਹੈ। ਮੈਂ ਕਸਬਾ ਕਲਾਨੌਰ, ਜ਼ਿਲ੍ਹਾ ਗੁਰਦਾਸਪੁਰ ਦੀ ਰਹਿਣ ਵਾਲੀ ਹਾਂ। ਵਾਹਿਗੁਰੂ ਜੀ, ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹਾਂਗੀ ਭਾਈ ਸਾਹਿਬ ਭਾਈ ਅਮਰੀਕ ਸਿੰਘ ਸਾਧੀ ਹੁਰਾਂ ਦਾ, ਜਿਨ੍ਹਾਂ ਦੀ ਕਿਰਪਾ ਦੇ ਨਾਲ, ਜਿਨ੍ਹਾਂ ਦੀ ਰਹਿਨੁਮਾਈ ਦੇ ਨਾਲ ਵਾਹਿਗੁਰੂ ਜੀ ਮੈਂ ਗੁਰਮੰਤਰ ਦੇ ਅਭਿਆਸ ਨਾਲ ਜੁੜੀ, ਵਾਹਿਗੁਰੂ ਜੀ ਦੇ ਦਰ ਦੀ ਆਵਾਜ਼ ਸੁਣ ਸਕੀ। ਵਾਹਿਗੁਰੂ ਜੀ, ਨਾਲ ਹੀ ਧੰਨਵਾਦ ਭਾਈ ਸਾਹਿਬ ਭਾਈ ਕੁਲਵਿੰਦਰ ਸਿੰਘ ਹੁਣਾਂ ਦਾ, ਜਿਨ੍ਹਾਂ ਨੇ ਮੈਨੂੰ ਅੱਠ ਨਵੰਬਰ ਦੋ ਹਜ਼ਾਰ ਤੇਈ ਨੂੰ ਭਾਈ ਸਾਹਿਬ ਵੱਲੋਂ ਸ਼ੁਰੂ ਕੀਤੇ ਗਰੁੱਪਾਂ ਦੇ ਨਾਲ ਜੋੜਿਆ। ਵਾਹਿਗੁਰੂ ਜੀ, ਇਸ ਤੋਂ ਪਹਿਲਾਂ ਵੀ ਮੇਰਾ ਸਾਰਾ ਪਰਿਵਾਰ ਅੰਮ੍ਰਿਤਧਾਰੀ ਹੈ। ਅਸੀਂ ਸਾਰੇ ਅਭਿਆਸ ਕਰਦੇ ਸੀ, ਬਾਣੀ ਦੇ ਨਾਲ ਜੁੜੇ ਹੋਏ ਹਾਂ। ਵਾਹਿਗੁਰੂ ਜੀ, ਸਹਿਜ ਪਾਠ ਦੀ ਸੇਵਾ ਵੀ ਚੱਲਦੀ ਹੈ ਘਰ ਵਿੱਚ। ਪਰ ਵਾਹਿਗੁਰੂ ਜੀ, ਮੈਨੂੰ ਸਮਝ ਨਹੀਂ ਸੀ ਆਉਂਦੀ ਕਿ ਅਕਾਲ ਪੁਰਖ ਵਾਹਿਗੁਰੂ ਜੀ ਨਾਲ ਮਿਲਾਪ ਕਿਵੇਂ ਕਰਨਾ ਹੈ। ਵਾਹਿਗੁਰੂ ਜੀ, ਇੱਕ ਦਿਨ ਇਸੇ ਤਰ੍ਹਾਂ ਮੈਂ ਵਾਹਿਗੁਰੂ ਜੀ ਅੱਗੇ ਅਰਦਾਸ ਕੀਤੀ, ਪਿਤਾ ਮਹਾਰਾਜ, ਮੈਨੂੰ ਪਤਾ ਨਹੀਂ ਕਿ ਮੈਂ ਕਿਸ ਤਰ੍ਹਾਂ ਆਪ ਜੀ ਦੇ ਨਾਲ ਜੁੜਾਂ, ਆਪ ਜੀ ਨੂੰ ਮਹਿਸੂਸ ਕਰ ਸਕਾਂ। ਵਾਹਿਗੁਰੂ ਜੀ, ਗੁਰੂ ਮਹਾਰਾਜ ਜੀ ਨੇ ਮੇਰੀ ਅਰਦਾਸ ਸੁਣੀ ਅਤੇ ਅਗਲੇ ਦਿਨ ਮੈਨੂੰ ਭਾਈ ਕੁਲਵਿੰਦਰ ਸਿੰਘ ਹੁਣਾਂ ਨਾਲ ਮਿਲਾਇਆ। ਵਾਹਿਗੁਰੂ ਜੀ, ਉਹਨਾਂ ਦੀ ਬਦੌਲਤ ਉਹਨਾਂ ਨੇ ਮੈਨੂੰ ਦੱਸਿਆ ਕਿ ਅਨਹਦ ਨਾਦ ਜਾਂ ਹਰ ਰਸ ਅੰਮ੍ਰਿਤ ਰਸ ਕੀ ਹੁੰਦਾ ਹੈ, ਅਤੇ ਉਹਨਾਂ ਨੇ ਮੈਨੂੰ ਭਾਈ ਸਾਹਿਬ ਵੱਲੋਂ ਸ਼ੁਰੂ ਕੀਤੇ ਗਰੁੱਪਾਂ ਵਿੱਚ ਜੋੜਿਆ। ਵਾਹਿਗੁਰੂ ਜੀ, ਗਰੁੱਪਾਂ ਵਿੱਚ ਜੁੜਨ ਨਾਲ ਨਿਰੰਤਰ ਸਾਰਾ ਦਿਨ ਘਰ ਵਿੱਚ ਵਾਹਿਗੁਰੂ ਜੀ ਗੁਰਮੰਤਰ ਦਾ ਜਾਪ ਜਿਹੜਾ ਉਹ ਹੋਣ ਲੱਗ ਗਿਆ। ਚੌਦਾਂ ਨਵੰਬਰ ਨੂੰ ਭਾਈ ਸਾਹਿਬ ਭਾਈ ਅਮਰੀਕ ਸਿੰਘ ਹੁਣਾਂ ਦੇ ਸਮਾਗਮ ਹੋਏ, ਜਿੱਥੇ ਅਸੀਂ ਉਹਨਾਂ ਦੇ ਨਾਲ ਮਿਲ ਸਕੇ। ਉਹਨਾਂ ਦੇ ਬਚਨ ਸੁਣ ਕੇ ਵਾਹਿਗੁਰੂ ਜੀ ਅੰਦਰ ਬਹੁਤ ਉਤਸ਼ਾਹ ਪੈਦਾ ਹੋ ਗਿਆ। ਭਾਈ ਸਾਹਿਬ ਜੀ ਜੁੜ ਕੇ ਪਤਾ ਲੱਗਾ ਕਿ ਅਭਿਆਸ ਕਿਵੇਂ ਕਰਨਾ ਹੈ, ਕਿਵੇਂ ਗੁਰਮੰਤਰ ਦੇ ਜਾਪ ਸਵਾਸ ਗਰਾਸ ਜਪਣੇ ਹਨ ਅਤੇ ਕਿਵੇਂ ਪਿਤਾ ਮਹਾਰਾਜ ਜੀ ਦੀ ਕਿਰਪਾ ਜਿਹੜੀ ਆ ਉਹ ਵਰਸਣੀ ਹੈ। ਵਾਹਿਗੁਰੂ ਜੀ, ਕੁਝ ਹੀ ਦਿਨਾਂ ਵਿੱਚ ਵਾਹਿਗੁਰੂ ਜੀ ਮੈਨੂੰ ਅਨਹਦ ਨਾਦ ਸੁਣਨੇ ਸ਼ੁਰੂ ਹੋ ਗਏ। ਵਾਹਿਗੁਰੂ ਜੀ, ਅੰਮ੍ਰਿਤ ਰਸ ਹਰ ਰਸ ਦੀ ਪ੍ਰਾਪਤੀ ਹੋ ਗਈ, ਅਪਾਰ ਬਖਸ਼ਿਸ਼ ਹੋਈ। ਵਾਹਿਗੁਰੂ ਜੀ, ਇਸ ਤੋਂ ਪਹਿਲਾਂ ਮੈਨੂੰ ਸਵਾਸ ਗਰਾਸ ਸਿਮਰਨ ਦਾ ਨਹੀਂ ਪਤਾ ਸੀਗਾ। ਭਾਈ ਸਾਹਿਬ ਜੀ ਦੇ ਦੱਸਣ ਅਨੁਸਾਰ ਹੀ ਜਦੋਂ ਸਿਮਰਨ ਦੀ ਸੇਵਾ ਹੋਈ, ਅਕਾਲ ਪੁਰਖ ਦੀ ਅਪਾਰ ਬਖਸ਼ਿਸ਼ ਹੋਈ। ਵਾਹਿਗੁਰੂ ਜੀ ਨੇ ਬਹੁਤ ਬਹੁਤ ਪ੍ਰੇਮ ਬਖਸ਼ਿਸ਼ ਕੀਤਾ। ਮੇਰਾ ਸਾਰਾ ਪਰਿਵਾਰ ਹੀ ਗੁਰਮੰਤਰ ਦਾ ਅਭਿਆਸੀ ਬਣ ਗਿਆ ਵਾਹਿਗੁਰੂ ਜੀ। ਪਰ ਇਸ ਦੇ ਨਾਲ ਹੀ ਕਾਲ ਨੇ ਸ਼ਰਾਰਤ ਕੀਤੀ ਵਾਹਿਗੁਰੂ ਜੀ, ਮੇਰੀ ਸਿਹਤ ਬਹੁਤ ਜ਼ਿਆਦਾ ਢਿੱਲੀ ਹੋ ਗਈ। ਮੇਰੀ ਬੱਚੇਦਾਨੀ ਵਿੱਚ ਰਸੌਲੀਆਂ ਸਨ, ਜਿਸ ਕਰਕੇ ਮੈਂ ਮੈਡੀਸਨ ਲੈ ਰਹੀ ਸੀ।
ਪਰ ਉਹ ਮੈਡੀਸਨ ਦਾ ਸਾਈਡ ਇਫੈਕਟ ਹੋ ਗਿਆ ਅਤੇ ਮੇਰੀ ਪੂਰੀ ਬੱਚੇਦਾਨੀ ਵਿੱਚ ਬਹੁਤ ਜ਼ਿਆਦਾ ਇਨਫੈਕਸ਼ਨ ਹੋ ਗਈ ਅਤੇ ਬੱਚੇਦਾਨੀ ਜਿਹੜੀ ਆ ਉਹ ਜਗ੍ਹਾ ਜਗ੍ਹਾ ਤੋਂ ਜਿਹੜੀ ਉਹ ਪੰਕਚਰ ਹੋ ਗਈ ਵਾਹਿਗੁਰੂ ਜੀ, ਜਿਸ ਕਾਰਨ ਮੈਨੂੰ ਪ੍ਰੋਲੈਪਸ, ਭਾਵ ਅਚਾਨਕ ਹੀ ਬੱਚੇਦਾਨੀ ਦਾ ਡਿੱਗਣਾ ਜਿਹਨੂੰ ਬੋਲਦੇ ਆ, ਉਹ ਸ਼ੁਰੂ ਹੋ ਗਿਆ ਵਾਹਿਗੁਰੂ ਜੀ। ਬਹੁਤ ਸਾਰਾ ਪਾਰਟ ਮੇਰੇ ਸਰੀਰ ਤੋਂ ਬਾਹਰ ਹੋ ਗਿਆ ਵਾਹਿਗੁਰੂ, ਪਰ ਮੈਨੂੰ ਕੁਝ ਸਮਝ ਨਹੀਂ ਆਈ ਕਿ ਮੇਰੇ ਨਾਲ ਇੱਦਾਂ ਕਿਉਂ ਹੋਇਆ। ਇੰਨੀ ਜ਼ਿਆਦਾ ਤੰਗੀ ਵੱਧ ਗਈ ਵਾਹਿਗੁਰੂ ਜੀ ਕਿ ਨਾ ਮੇਰੇ ਕੋਲ ਬੈਠਾ ਜਾਂਦਾ ਸੀ, ਨਾ ਖਲੋਤਾ ਜਾਂਦਾ ਸੀ, ਨਾ ਲੇਟਿਆ ਜਾਂਦਾ ਸੀ ਵਾਹਿਗੁਰੂ ਜੀ। ਇਹ ਦੋ ਦਸੰਬਰ ਨੂੰ ਮੈਨੂੰ ਇਹ ਪ੍ਰੋਬਲਮ ਸ਼ੁਰੂ ਹੋਈ ਅਤੇ ਚਾਰ ਦਸੰਬਰ ਤੀਕਰ ਜਦੋਂ ਪ੍ਰੋਬਲਮ ਬਹੁਤ ਜ਼ਿਆਦਾ ਵੱਧ ਗਈ ਵਾਹਿਗੁਰੂ ਜੀ, ਮੈਂ ਅੰਮ੍ਰਿਤਸਰ ਦੇ ਨਾਮੀ ਡਾਕਟਰ ਜਿਹੜੇ ਆ ਉਹਨਾਂ ਨੂੰ ਦਿਖਾਇਆ, ਪਰ ਡਾਕਟਰਾਂ ਨੇ ਮੇਰੀਆਂ ਰਿਪੋਰਟਸ ਦੇਖ ਕੇ ਮੈਨੂੰ ਬਿਲਕੁਲ ਜਵਾਬ ਦੇ ਦਿੱਤਾ ਕਿ ਇਹਦਾ ਕੋਈ ਹੱਲ ਨਹੀਂ, ਕਿਉਂਕਿ ਜਿਹੜਾ ਪ੍ਰੋਲੈਪਸ ਆ ਉਹ ਚੌਥੀ ਸਟੇਜ 'ਤੇ ਸੀਗਾ। ਇਸ ਕਰਕੇ ਉਹਨਾਂ ਨੇ ਕਿਹਾ ਕਿ ਇਹਦਾ ਸਿਰਫ ਇੱਕੋ ਹੀ ਹੱਲ ਹੈ ਕਿ ਤੁਹਾਨੂੰ ਓਪਰੇਟ ਕਰਵਾਉਣਾ ਪਏਗਾ ਅਤੇ ਨਾਲ ਹੀ ਤੁਹਾਨੂੰ ਜਿਹੜੀ ਬੱਚੇਦਾਨੀ ਆ ਉਹ ਰਿਮੂਵ ਕਰਵਾਉਣੀ ਪਏਗੀ। ਪਰ ਵਾਹਿਗੁਰੂ ਜੀ, ਮੈਂ ਅੰਮ੍ਰਿਤਸਰ ਤੋਂ ਵਾਪਸ ਆ ਗਈ ਅਤੇ ਮੈਂ ਭਾਈ ਕੁਲਵਿੰਦਰ ਸਿੰਘ ਨਾਨੋਹਾਰਨੀ ਉਹਨਾਂ ਨੂੰ ਕਿਹਾ ਕਿ ਮੈਨੂੰ ਭਾਈ ਸਾਹਿਬ ਨਾਲ ਇੱਕ ਵਾਰੀ ਮੇਰੀ ਗੱਲ ਕਰਵਾ ਦਿਓ। ਉਹਨਾਂ ਨੇ ਭਾਈ ਸਾਹਿਬ ਜੀ ਨੂੰ ਕਾਲ ਲਗਾਈ ਅਤੇ ਵਿੱਚੇ ਮੈਨੂੰ ਐਡ ਕੀਤਾ। ਭਾਈ ਸਾਹਿਬ ਹੁਣਾਂ ਨਾਲ ਮੈਂ ਗੱਲ ਕੀਤੀ ਕਿ ਸਿਹਤ ਨੂੰ ਬਹੁਤ ਮੁਸ਼ਕਲ ਆਈ ਆ। ਭਾਈ ਸਾਹਿਬ ਹੁਣਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਅਤੇ ਕਿਹਾ ਕਿ ਬੱਚੇ ਨਾਮ ਦੀ ਦਵਾਈ ਲਓ। ਉਹਨਾਂ ਨੇ ਮੈਨੂੰ ਗੁਰਮੰਤਰ ਦਾ ਅਭਿਆਸ ਕਰਨ ਲਈ ਕਿਹਾ ਅਤੇ ਨਾਲ ਹੀ ਭਰੋਸਾ ਅਤੇ ਵਿਸ਼ਵਾਸ ਰੱਖਣ ਲਈ ਕਿਹਾ ਵਾਹਿਗੁਰੂ ਜੀ। ਉਹਨਾਂ ਕਿਹਾ ਕਿ ਡੋਲਣਾ ਨਹੀਂ। ਮੈਂ ਗੁਰਮੰਤਰ ਦਾ ਅਭਿਆਸ ਸ਼ੁਰੂ ਕੀਤਾ ਵਾਹਿਗੁਰੂ ਜੀ। ਦਸ ਪੰਦਰਾਂ ਦਿਨ ਤੇ ਮੇਰੀ ਸਿਹਤ ਇੰਨੀ ਵਿਗੜ ਗਈ ਕਿ ਸਾਰੇ ਘਰ ਦੇ ਵੀ ਕਹਿਣ ਲੱਗ ਗਏ ਕਿ ਓਪਰੇਟ ਕਰਵਾ ਦੇ, ਜਿੱਦ ਨਾ ਕਰ। ਪਰ ਮੈਨੂੰ ਭਾਈ ਸਾਹਿਬ ਜੀ ਦੇ ਬਚਨਾਂ 'ਤੇ ਵਿਸ਼ਵਾਸ ਸੀਗਾ ਕਿ ਮਹਾਂਪੁਰਖਾਂ ਨੇ ਬਚਨ ਕੀਤੇ ਹਨ। ਉਹਨਾਂ ਨੇ ਮੈਨੂੰ ਇਕੱਤੀ ਦਿਨ ਲਈ ਅਭਿਆਸ ਕਰਨ ਲਈ ਕਿਹਾ ਸੀਗਾ ਵਾਹਿਗੁਰੂ ਜੀ। ਮੈਂ ਕਿਹਾ ਇਕੱਤੀ ਦਿਨ ਤੋਂ ਬਾਅਦ ਹੀ ਮੈਂ ਓਪਰੇਟ ਕਰਾਵਾਂਗੀ। ਵਾਹਿਗੁਰੂ ਜੀ ਦੀ ਅਪਾਰ ਬਖਸ਼ਿਸ਼ ਹੋਈ ਵਾਹਿਗੁਰੂ ਜੀ। ਵੀਹ ਕੁ ਦਿਨ ਬਾਅਦ ਮੈਨੂੰ ਅਚਾਨਕ ਥੋੜ੍ਹਾ ਥੋੜ੍ਹਾ ਫਰਕ ਪੈਣਾ ਸ਼ੁਰੂ ਹੋ ਗਿਆ। ਮੈਂ ਪਿਤਾ ਮਹਾਰਾਜ ਅੱਗੇ ਅਰਦਾਸ ਕਰਕੇ ਚੌਂਕੜਾ ਲਗਾਉਣਾ ਸ਼ੁਰੂ ਕਰ ਦਿੱਤਾ, ਕਿਉਂਕਿ ਇਸ ਤੋਂ ਪਹਿਲਾਂ ਡਾਕਟਰਾਂ ਨੇ ਬਿਲਕੁਲ ਮਨਾ ਕਰ ਦਿੱਤਾ ਕਿ ਚੌਂਕੜੀ ਨਹੀਂ ਲਗਾਉਣੀ, ਪਰ ਮੈਂ ਅਭਿਆਸ ਕਰਨ ਲਈ ਚੌਂਕੜਾ ਲਗਾਉਣਾ ਸ਼ੁਰੂ ਕਰ ਦਿੱਤਾ ਵਾਹਿਗੁਰੂ ਜੀ। ਅਤੇ ਪੱਚੀ ਛੱਬੀ ਦਿਨਾਂ ਬਾਅਦ ਮੈਨੂੰ ਹੌਲੀ ਹੌਲੀ ਫਰਕ ਪੈਣਾ ਸ਼ੁਰੂ ਹੋ ਗਿਆ। ਨਾਮ ਦੀ ਦਵਾਈ ਨੇ ਮੇਰੇ 'ਤੇ ਅਸਰ ਕੀਤਾ ਵਾਹਿਗੁਰੂ ਜੀ। ਅਤੇ ਅੱਜ ਲਗਭਗ ਵਾਹਿਗੁਰੂ ਜੀ ਚਾਲੀ ਦਿਨ ਹੋ ਗਏ ਹਨ ਅਤੇ ਮੇਰੀ ਸਿਹਤ ਬਿਲਕੁਲ ਠੀਕ ਹੋ ਗਈ ਵਾਹਿਗੁਰੂ ਜੀ। ਮੈਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਹੈ। ਜੋ ਪਾਰਟ ਮੇਰੀ ਬਾਡੀ ਤੋਂ ਬਾਹਰ ਸੀਗਾ ਬੱਚੇਦਾਨੀ ਦਾ, ਬਿਲਕੁਲ ਅੰਦਰ ਹੋ ਗਿਆ। ਡਾਕਟਰਾਂ ਦੇ ਕਹਿਣ ਮੁਤਾਬਕ ਇਸ ਦਾ ਕੋਈ ਹੱਲ ਨਹੀਂ ਸੀ, ਪਰ ਨਾਮ ਦੀ ਦਵਾਈ, ਭਾਈ ਸਾਹਿਬ ਜੀ ਦੇ ਬਚਨ ਵਾਹਿਗੁਰੂ ਜੀ, ਭਰੋਸੇ ਅਤੇ ਵਿਸ਼ਵਾਸ ਨਾਲ ਮੇਰਾ ਸਾਰਾ ਰੋਗ ਕੱਟਿਆ ਗਿਆ।
ਜਿਹੜੀ ਗੱਲ ਸੰਭਵ ਨਹੀਂ ਸੀ, ਵਾਹਿਗੁਰੂ ਜੀ ਚਮਤਕਾਰੀ ਢੰਗ ਨਾਲ ਸੰਭਵ ਹੋ ਗਈ, ਕਿਉਂਕਿ ਗੁਰੂ ਮਹਾਰਾਜ ਜੀ ਨੇ ਵੀ ਕਿਹਾ, ਸਰਬ ਰੋਗ ਕਾ ਔਖਦ ਨਾਮ। ਮੈਂ ਇੱਕ ਵਾਰੀ ਫੇਰ ਭਾਈ ਸਾਹਿਬ ਭਾਈ ਅਮਰੀਕ ਸਿੰਘ ਹੁਣਾਂ ਦਾ ਕੋਟਾਨ ਕੋਟਾਨ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਗੁਰਮੰਤਰ ਵਾਹਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਜੋੜਿਆ ਅਤੇ ਇੰਨਾ ਵਿਸ਼ਵਾਸ ਬਖਸ਼ਿਸ਼ ਕੀਤਾ। ਸਾਰੀ ਸੰਗਤ ਦਾ ਕੋਟਾਨ ਕੋਟਾਨ।